ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਹਾਂਜੀ, ਹੁਣ ਵੈਸੇ ਆਉਣ ਦਾ ਫਾਇਦਾ।
ਆਪਣੇ ਪਿੰਡ ਜਾਣ ਨਹੀਂ ਦੇਣੇ, ਜਾਣ ਨਹੀਂ ਦੇਣੇ, ਜਾਣ ਨਹੀਂ ਦੇਣੇ, ਆਪਣੇ ਪਿੰਡ ਜਾਣ ਨਹੀਂ ਦੇਣੇ, ਜਾਣ ਨਹੀਂ ਦੇਣੇ। ਸਰ, ਅੱਜ ਜੋ ਵਕੀਲ ਸਾਰੇ ਇਕੱਠੇ ਹੋਏ ਆ, ਐਸਡੀਐਮ ਸਾਹਿਬ ਕੋਲ ਆਏ, ਕੀ ਕਿਸ ਬਾਰੇ?
ਅਸੀਂ ਅੱਜ ਇੱਥੇ ਇਸ ਕਰਕੇ ਇਕੱਠੇ ਹੋਏ ਹਾਂ ਜੀ, ਕਿਉਂਕਿ ਸਾਡੇ ਜਿਹੜੇ ਰਾਜਪੁਰਾ ਦੀ ਹੱਦ ਵਿੱਚ ਪੈਂਦੇ ਅੱਠ ਪਿੰਡ ਅੱਠ ਪਿੰਡ ਜਿਹੜੇ ਹੈਗੇ ਆ, ਉਹ ਐਸ ਐਸ ਨਗਰ ਮੋਹਾਲੀ ਵਿੱਚ ਪਾਏ ਜਾ ਰਹੇ ਹੈ ਤੇ ਉਸ ਰਿਗਾਰਡਿੰਗ ਅਸੀਂ ਜਿਹੜਾ ਐਜੀਟੇਸ਼ਨ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ ਤੇ ਅਸੀਂ ਜਿਹੜਾ ਹੈਗਾ ਮੈਮੋਰੰਡਮ ਬਣਾ ਕੇ ਬਕਾਇਦਾ ਐਸਡੀਐਮ ਸਾਹਿਬ ਨੂੰ ਦਿੱਤਾ ਹੈ, ਤਾਂ ਜੋ ਪੰਜਾਬ ਸਰਕਾਰ ਨੂੰ ਇਸ ਬਾਰੇ ਪਤਾ ਚੱਲ ਸਕੇ ਤੇ ਉਹ ਇਸ ਬਾਰੇ ਜਿਹੜਾ ਹੈਗਾ ਉਸ ਨੂੰ ਰੋਕ ਲਗਾ ਕੇ ਅ, ਜਿਹੜੇ ਇਹ ਕਾਰਵਾਈ ਹੈ ਬੰਦ ਕਰ ਸਕੇ।
ਸਰ, ਕਿਹੜੇ ਕਿਹੜੇ ਪਿੰਡ ਹੈ ਜੀ?
ਇਸ ਵਿੱਚ ਜਿਹੜੇ ਇਹ ਪਿੰਡ ਹੈਗੇ ਆ ਜੀ, ਉਸ ਵਿੱਚ ਗੁਰਦਿੱਤਪੁਰਾ, ਗੱਜੂਖੇੜਾ, ਓਰਨਾ, ਮਾਣਕਪੁਰ,
ਮਾਣਕਪੁਰ,
ਲੇਲਾ,
ਲੈਲਾ,
ਲਹਿਲਾ, ਚੰਗੇਰਾ ਤੇ ਹਰਦਿੱਤਪੁਰਾ ਜੀ।
ਹਰਦਿੱਤਪੁਰਾ।
ਸਰ, ਅਗਰ ਅ, ਇਸ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਤਾਂ ਕੀ ਅੱਗੇ ਤੱਕ ਕੀ ਐਕਸ਼ਨ ਰਹੇਗਾ?
ਅਸੀਂ ਅਗਰ ਇਸ 'ਤੇ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਇਸ ਇਸ ਦੀ ਅਣਮਿੱਥੇ ਸਮੇਂ ਲਈ ਹੜਤਾਲ ਕਰਾਂਗੇ ਜੀ।
State level wide
state level call ਵੀ, ਸਟੇਟ ਲੈਵਲ ਜਿਹੜੀ ਹੈਗੀ ਹੈ ਸਟ੍ਰਾਈਕ ਵੀ ਕਾਲ ਕਰਾਂਗੇ।
ਸੀਐਮ ਦੀ ਕੋਠੀ ਦਾ ਘਿਰਾਓ ਵੀ ਕਰਾਂਗੇ।
ਅਸੀਂ ਸੀਐਮ ਕੋਠੀ ਦਾ ਵੀ ਘਿਰਾਓ ਕਰਾਂਗੇ।
ਇੱਕ ਇਹ ਦੱਸੋ ਕਿ ਕਈ ਵਾਰ ਆਪਾਂ ਦੇਖਣ ਜਾਂਦੇ ਹਾਂ, ਕੋਈ ਵੀ ਐਮਐਲਏ ਹੁੰਦਾ, ਆਪਣਾ ਇਲਾਕਾ ਕੱਟਣ ਨਹੀਂ ਦਿੰਦਾ।
ਹਾਂਜੀ।
ਉਹ ਆਪਣੇ ਇਲਾਕੇ ਨਾਲ ਰੱਖਣਾ, ਪਤਾ ਲੱਗੇ ਜੇ ਐਮਐਲਏ ਨੇ ਸਿਫਾਰਿਸ਼ ਕੀਤੀ ਹੈ।
ਬਿਲਕੁਲ ਜੀ, ਇਹ ਗੱਲ ਸਹੀ ਹੈ ਜੀ, ਕਿਉਂਕਿ ਜਿਹੜਾ ਲੈਟਰ ਜਾਰੀ ਹੋਇਆ ਉਸ ਵਿੱਚ ਬਕਾਇਦਾ ਇਹ ਗੱਲ ਆਈ ਹੈ ਕਿ ਮੈਡਮ ਨੀਨਾ ਮਿੱਤਲ ਨੇ ਆਪ ਕਹਿ ਕੇ ਇਹ ਜਿਹੜੇ ਹੈਗੇ ਕਾਰਵਾਈ ਕਰਾਈ ਹੈ।
ਸਰ, ਇਹਦੇ ਪਿੱਛੇ ਕੀ ਰੀਜ਼ਨ ਮੰਨਦੇ ਹੋ ਵੀ ਕਿਆ?
ਮੇਨ ਤਾਂ ਦੇਖੋ ਜੀ ਪੋਲੀਟੀਕਲ ਰੀਜ਼ਨ ਹੋ ਸਕਦਾ ਜੀ। ਬਾਕੀ ਸਾਡੇ ਨਾਲ ਤਾਂ ਦੇਖੋ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਸੀ, ਉਸ ਰਿਗਾਰਡਿੰਗ ਜਿਹੜਾ ਹੈਗਾ ਆਪਣੀ ਐਜੀਟੇਸ਼ਨ ਤੇ ਹੈ ਜੀ।
ਵੀ ਇਹ ਕਿਹਾ ਜਾ ਰਿਹਾ ਕਿ ਇਹ ਜਿਹੜਾ ਵਿਕਾਸ ਦੇ ਮੱਦੇਨਜ਼ਰ ਉੱਧਰ ਕੀਤੀ ਜਾ ਰਹੀ ਹੈ ਗੱਲ, ਇਹਦਾ ਮਤਲਬ ਇਹ ਰਾਜਪੁਰਾ ਵਿਕਾਸ ਜਿਹੜਾ ਐਮਐਲਏ ਕਰਵਾ ਨਹੀਂ ਪਾ ਰਿਹਾ।
ਵਿਕਾਸ ਤਾਂ ਸਰ- ਗੱਲ ਸਹੀ ਹੈ ਜੀ, ਰਾਜਪੁਰੇ ਵਿੱਚ ਵਿਕਾਸ ਹੋਣਾ ਚਾਹੀਦਾ ਜੀ, ਇਹੀ ਜਿਹੀ ਗੱਲ ਹੈ। ਤੇ ਅੱਠ ਪਿੰਡ ਆਉਂਦੇ ਆ ਤਾਂ ਸਾਡਾ ਵੀ ਤਾਂ ਵਿਕਾਸ ਹੁੰਦਾ ਤੇ ਨਾਲੇ ਸਾਡੇ ਇੱਥੇ ਜੋ ਹੋਣੀ ਹੈ ਵਿਕਾਸ ਇੱਥੇ ਕੀਤਾ ਜਾਵੇ ਜੀ, ਮੋਹਾਲੀ ਨੂੰ ਕਿਉਂ ਦਿੱਤੇ ਜਾ ਰਹੇ ਜੀ?
ਪਹੁੰਚੀ ਹੈਗੀ ਹੈ। ਅਸੀਂ ਦੋ ਹਜ਼ਾਰ ਦਸ ਤੋਂ ਪਹਿਲਾਂ ਰਾਜਪੁਰੇ ਨੂੰ, ਕਿਉਂਕਿ ਸਭ ਤੋਂ ਵੱਡੀ ਸਬ ਡਿਵੀਜ਼ਨ ਸੀ, ਬਾਬਾ ਬੰਦਾ ਸਿੰਘ ਬਹਾਦਰ ਫਾਊਂਡੇਸ਼ਨ ਵੱਲੋਂ ਤੇ ਬਾਰ ਐਸੋਸੀਏਸ਼ਨ ਵੱਲੋਂ ਮੰਗ ਰੱਖੀ ਗਈ ਸੀ ਵੀ ਰਾਜਪੁਰੇ ਨੂੰ ਜ਼ਿਲ੍ਹਾ ਬਣਾਇਆ ਜਾਏ। ਔਰ ਅੱਜ ਤੱਕ ਪਹਿਲੇ ਜਿੰਨੇ ਵੀ ਸਿਆਸੀ ਲੀਡਰ ਆਏ ਆ, ਉਹ ਆਪਣੀ ਆਪਣੀ ਮਤਲਬ ਕਿ ਡਫਲੀ ਵਜਾਉਂਦੇ ਰਹੇ ਆ ਔਰ ਲੋਕਾਂ ਦੀ ਭਾਵਨਾਵਾਂ ਨਾਲ ਖੇਡਦੇ ਰਹੇ ਆ। ਉਹਨਾਂ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਹੈਗਾ। ਉਹ ਗੈਸ ਸਿਲੰਡਰ ਵੇਚਣ ਆਏ ਸੀ, ਉਹਨਾਂ ਰਾਜਪੁਰੇ ਦੇ ਪਿੰਡਾਂ ਨੂੰ ਵੀ ਵੇਚਣਾ ਸ਼ੁਰੂ ਕਰਤਾ ਉਹਨਾਂ ਨੇ। ਔਰ ਜਿਹੜੇ ਪਿੰਡ ਅੱਠ ਪਿੰਡ ਆ, ਅੱਠ ਪਿੰਡ ਦੇ ਨਾਲ ਨਾਲ ਇਹ ਬਨੂੜ ਦਾ ਵੀ ਸੋਚ ਰਹੇ ਵੀ ਬਨੂੜ ਨੂੰ ਵੀ ਮਿਲਾਇਆ ਜਾਏ। ਰਾਜਪੁਰੇ ਦਾ ਵਿਕਾਸ ਤਾਂ ਕੀ ਹੋਣਾ ਸੀ? ਇਹਨਾਂ ਨੇ ਵਿਕਾਸ ਕੁਛ ਨਹੀਂ ਕੀਤਾ। ਇਹਨਾਂ ਨੇ ਸਿੱਧਾ ਹੱਥ ਉਹਨੂੰ ਵਕੀਲਾਂ ਦੇ ਜਿਹੜਾ ਕੀਤੇ ਨੂੰ ਪਾ ਲਿਆ। ਵਕੀਲ ਤਾਂ ਪਹਿਲੇ ਹੀ ਅਫੈਕਟਡ ਹੈਗੇ ਜੀ। ਇਹਦਾ ਕਾ- ਇਹ ਕਾਹਦਾ ਵਿਕਾਸ ਹੋਇਆ ਵੀ ਜੇ ਤੁਸੀਂ ਵਕੀਲਾਂ ਦੇ ਕੀਤੇ ਨੂੰ ਹੀ ਹੱਥ ਪਾਓਗੇ ਤਾਂ ਵਕੀਲ ਇਹ ਕਿਸੇ ਵੀ ਹੱਦ ਤੱਕ ਜਾ ਸਕਦੇ ਹੈਗੇ ਆ। ਔਰ ਇਹ ਅਕਸਰ ਇਹ ਕਹਿੰਦੇ ਵੀ ਇਹਨਾਂ ਦਾ ਮੁੰਡਾ ਵੀ ਵਕੀਲ ਹੈਗਾ, ਆਮ ਆਦਮੀ ਪਾਰਟੀ ਦੀ ਜਿਹੜੀ ਐਮ ਐਲ ਏ ਆ, ਉਹਨਾਂ ਦਾ ਬੇਟਾ ਵੀ ਵਕੀਲ ਆ। ਉਹ ਇਹ ਕਹਿੰਦੇ ਮੇਰੇ ਇਲਾਜ 'ਚ ਵੀ ਬੜੇ ਦੋ ਤਿੰਨ ਵਕੀਲ ਹੈਗੇ ਆ। ਜੇ ਵਕੀਲ ਹੈਗੇ ਤੇ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ, ਤੁਸੀਂ ਵਕੀਲਾਂ ਦੀ ਸ਼ਾਹ ਰਗ ਤੇ ਹੱਥ ਪਾਇਆ ਹੈਗਾ। ਔਰ ਇਹਦਾ ਮੁਖਿਆਜਾ ਆਉਣ ਵਾਲੇ ਜਿਹੜੇ ਵਿਧਾਨ ਸਭਾ ਦੇ, ਪਹਿਲੇ ਗੱਲ ਤਾਂ ਇਹਨਾਂ ਨੇ ਇਲੈਕਸ਼ਨ ਲੜਨਾ ਨਹੀਂ। ਐ ਮੈਂ ਮ- ਮੁਖੀਜਾ ਜੀ ਭਵਿੱਖਬਾਣੀ ਕਰ ਰਿਹਾ, ਇਹਨਾਂ ਨੇ ਇੱਥੋਂ ਰਾਜਪੁਰੇ ਇਲੈਕਸ਼ਨ ਲੜਨਾ ਨਹੀਂ ਹੈਗਾ। ਔਰ ਜੋ ਇਹਨਾਂ ਦੀਆਂ ਕਰਤੂਤਾਂ ਹੈਗੀਆਂ, ਹੁਣ ਵਕੀਲ ਇਸ ਗੱਲ ਦੇ ਤੇ ਸਹਿਮਤ ਨਹੀਂ ਹੋ ਸਕਦੇ ਵੀ ਉਹਨਾਂ ਦਾ ਤੁਸੀਂ ਮਤਲਬ ਰੋਜੀ ਰੋਟੀ ਦਾ ਹੱਥ ਪਾ ਲਓ। ਬਨੂੜ ਦਾ ਇਹ ਸੋਚਦੇ ਆ ਵੀ ਬਨੂੜ ਨੂੰ ਵੀ ਅਸੀਂ ਕਿਸੇ ਤਰੀਕੇ ਦੇ ਨਾਲ ਉਹ ਤਹਿਸੀਲ ਬਣਾ ਦਈਏ। ਬਨੂੜ ਤਹਿਸੀਲ ਬਣਾਓ, ਰਾਜਪੁਰੇ ਨੂੰ ਜ਼ਿਲ੍ਹਾ ਬਣਾ ਕੇ ਬਨੂੜ ਸਾਡੀ ਤਹਿਸੀਲ ਬਣਾ ਦਿਓ, ਠੀਕ ਹੈ ਨਾ? ਤਿੰਨ ਸਬ ਡਿਵੀਜ਼ਨ ਸਾਡੇ ਕੋਲ ਹੋ ਜਾਣਗੀਆਂ, ਘਨੌਰ, ਰਾਜਪੁਰਾ ਤੇ ਬਨੂੜ ਤੇ ਸਨੌਰ। ਤੇ ਅਸੀਂ ਰਾਜਪੁਰੇ ਨੂੰ ਜ਼ਿਲ੍ਹਾ ਬਣਾ ਕੇ ਇਹਦਾ ਵਿਕਾਸ ਕੀਤਾ ਜਾਂਦਾ। ਗੇਟਵੇ ਆਫ ਪੰਜਾਬ ਹੈਗਾ, ਔਰ ਜੇ ਰਾਜਪੁਰੇ ਦਾ ਵਿਕਾਸ ਹੀ ਨਹੀਂ ਹੋਣਾ, ਔਰ ਇਹਨੂੰ ਵਸਾਉਣ ਵਾਲੇ ਦੀਵਾਨ ਟੋਡਰਮਲ ਸਨ। ਜਦੋਂ ਰਾਜਪੁਰਾ ਸ਼ਹਿਰ ਵਸਿਆ ਸੀ, ਇਹਨੂੰ ਵਸਾਉਣ ਵਾਲੇ ਦੀਵਾਨ ਟੋਡਰਮਲ ਸਨ, ਜਿਹੜੇ ਕਿ ਮੰਤਰੀ ਸਨ ਅਕਬਰ ਦੇ ਰਾਜ ਦੇ ਵਿੱਚ। ਉਹਨਾਂ ਦੇ ਮਤਲਬ ਕਿ ਇਤਿਹਾਸਕ ਸ਼ਹਿਰ ਦਾ ਪਿਛੋਕੜ ਹੋਵੇ, ਉਸ ਪ- ਪਿਛੋਕੜ ਨੂੰ ਵੀ ਮੱਦੇਨਜ਼ਰ ਨਹੀਂ ਰੱਖ ਰਹੇ, ਉਹ ਦਵਾ ਦਵੇ ਚੱਲੀ ਜਾ ਰਹੇ ਆ। ਝੰਡੇ ਪੂੰਜੀਪਤੀ ਜਿਹੜੇ ਲੋਕ ਹੈਗੇ, ਝੰਡੇ ਚ ਲਾ ਲਾ ਕੇ ਪ੍ਰਾਪਰਟੀ ਦੇ ਰੇਟ ਵਧਾਣੇ ਆ, ਹੋਰ ਆ, ਮਾਫੀਆ ਕੰਮ ਕਰ ਰਿਹਾ। ਔਰ ਮਾਫੀਆ ਇਹੋ ਜਿਹਾ ਕੰਮ ਕਰ ਰਿਹਾ ਵੀ ਉਹਨਾਂ ਨੇ ਹੁਣ ਵਕੀਲਾਂ ਨੂੰ ਸੋਚ ਲਿਆ ਵੀ ਵਕੀਲਾਂ ਨੂੰ ਕਿਸੇ ਤਰੀਕੇ ਨਾਲ ਸਬਕ ਸਿਖਾਇਆ ਜੇ। ਸਬਕ ਤਾਂ ਵਕੀਲ ਸਿਖਾਉਣਗੇ। ਤਿੰਨ ਸੌ ਸਾਢੇ ਤਿੰਨ ਸੌ ਵਕੀਲ ਆ, ਔਰ ਹਰ ਵਕੀਲ ਕੋਲ ਪੰਜਾਹ ਪੰਜਾਹ ਸੌ ਸੌ ਪਰਿਵਾਰ ਜੁੜੇ ਹੁੰਦੇ ਆ ਇਹਨਾਂ ਦੇ ਨਾਲ, ਔਰ ਨਾਲ ਇਹਨਾਂ ਦੇ ਕਲੈਰੀਕਲ ਸਟਾਫ ਹੈਗਾ, ਟਾਈਪਿਸਟ ਹੈਗੇ ਆ, ਹੋਰ ਆ, ਘੱਟੋ ਘੱਟ ਤੀਹ ਪੈਂਤੀ ਹਜ਼ਾਰ।
ਸਰ, ਅੱਜ ਤਾਂ ਮੰਗ ਪੱਤਰ ਦੇਤਾ ਐਸਡੀਐਮ ਸਾਹਿਬ ਨੇ, ਲੈ ਲਿਆ, ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਈ?
ਅਗਲੇ ਅਗਲੀ ਕਾਰਵਾਈ ਹੁਣ ਅਸੀਂ ਐਮਐਲਏ ਦੇ ਘਰ ਦੇ ਅੱਗੇ ਜਾ ਰਹੇ ਹੈਗੇ ਆ, ਔਰ ਉਹਨੇ ਆਪਣਾ ਮਤਲਬ ਆਪ ਲਿਖ ਕੇ ਦਿੱਤਾ ਹੈ। ਇਹ ਪਹਿਲੀ ਵਾਰੀ ਹੋਇਆ ਹੈ ਵੀ ਐਮਐਲਏ ਖੁਦ ਆਪਣੇ ਵਿਧਾਨ ਸਭਾ, ਡੀਲਿਮਿਟੇਸ਼ਨ ਇਹ ਕਹਿੰਦੀ ਹੈ ਵੀ ਜੇ ਤੁਸੀਂ ਵਿਧਾਨ ਸਭਾ ਪੂਰਾ ਖੇਤਰ ਚੱਕਿਆ ਜਾਂਦਾ ਹੈ, ਜਾਂ ਤੇ ਤੁਸੀਂ ਪੂਰਾ ਵਿਧਾਨ ਸਭਾ ਖੇਤਰ ਚੱਕੋ, ਕਿਸੇ ਬੰਨੇ ਲਾਓ ਸਾਨੂੰ। ਤੁਸੀਂ ਅੱਠ ਪਿੰਡ ਤੋੜ ਤੇ ਕਿਹੜੇ ਐਸੇ ਨਾਲ ਤੋੜ ਰਹੇ ਆ ਜੀ? ਇਹਦਾ ਮਤਲਬ ਇਹ ਆ ਵੀ ਰਾਜਨੀਤਿਕ ਲੋਕਾਂ ਨੇ ਔਰ ਅਫਸਰਸ਼ਾਹੀ ਨੇ ਉੱਥੇ ਜ਼ਮੀਨਾਂ ਖਰੀਦੀਆਂ ਹੋਈਆਂ, ਉਹਨਾਂ ਜ਼ਮੀਨਾਂ ਦੇ ਰੇਟ ਵਧਾਉਣ ਵਾਸਤੇ ਇਹਨਾਂ ਨੇ ਉਹ ਅੱਠ ਪਿੰਡ ਮੋਹਾਲੀ ਨਾਲ ਜੋੜਦੇ ਤਾਂ ਕਿ ਗਮਾਡਾ ਦਾ ਰੇਟ ਵਧਾ ਕੇ ਆਪਾਂ ਪੇਸ਼ ਕੀਤਾ ਜਾ ਸਕੇ।
ਜਿੱਦਾਂ ਤੁਹਾਡੇ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿੱਥੇ ਕਿੱਥੇ ਪਿਛਲੇ ਪੰਜ ਸਾਲ ਦੇ ਕਿਸੇ ਨੇ ਉੱਥੋਂ ਜ਼ਮੀਨਾਂ ਲਈਆਂ, ਇਸ ਗੱਲ ਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ ਮਤਲਬ।
ਨਹੀਂ, ਅਸੀਂ ਤੇ ਕਹਿੰਦੇ ਆ ਵੀ ਸੀਬੀਆਈ ਇਨਕੁਆਇਰੀ ਕੰਡਕਟ ਹੋਣੀ ਚਾਹੀਦੀ। ਕਿਹਦੀ ਕਿਹਦੀ ਕਰਾਓਗੇ ਸਰ? ਕੋਈ ਕਿਸੇ ਚੀਜ਼ ਦੀ ਹੱਦ ਹੁੰਦੀ ਹੈ। ਤੁਸੀਂ ਇਹ ਦੱਸੋ ਵੀ ਅੱਜ ਤੱਕ ਇਹਨਾਂ ਤਿੰਨ ਸਾਢੇ ਤਿੰਨ ਸਾਲਾਂ ਦੇ ਵਿੱਚ ਰਾਜਪੁਰੇ ਦੇ ਵਿੱਚ ਕੋਈ ਵੀ ਇੱਕ ਵੀ ਪੈਸੇ ਦੀ ਇਨਵੈਸਟਮੈਂਟ ਆ? ਤੁਸੀਂ ਜਾ ਕੇ ਪ੍ਰੈਸ ਵਾਲੇ ਦੇਖ ਲਿਓ, ਗਿਆਨ ਸਾਗਰ ਦੀ ਉਹ ਜਿਹੜੀ ਸੀ ਆਪਣਾ ਕੀ ਕਹਿੰਦੇ ਆ ਹੈਲਥ ਸੈਂਟਰ ਬਣਾਇਆ ਸੀ, ਬੰਦ ਪਿਆ, ਉੱਥੇ ਨਾ ਡਾਕਟਰ ਨਾ ਕੁਛ ਆ। ਟੰਡਨ ਸਾਹਿਬ ਨੇ ਆ ਜਿੰਨੀਆਂ ਬਿਲਡਿੰਗ ਜਿੱਥੇ ਮੈਂ ਇੰਟਰਵਿਊ ਦੇ ਰਿਹਾ, ਜਿਹੜਾ ਵਕੀਲਾਂ ਦੇ ਹੈਗਾ, ਬੱਸ ਸਟੈਂਡ ਹੈਗਾ, ਇਹ ਭਾਰਤੀ ਜਨਤਾ ਪਾਰਟੀ ਸ਼੍ਰੀ ਬਲਰਾਮ ਜੀ ਦਾ ਸਟੈਂਡਰਡ ਬਣਾ ਕੇ ਗਏ ਆ। ਹੱਥ ਚੁੱਕ ਕੇ ਕੋਈ ਪੋਲੀਟੀਕਲ ਬੰਦਾ ਕੋਈ ਵੀ ਕਹਿ ਦੇ, ਸਾਰੇ ਹੋਰ ਦੂਜੀਆਂ ਪੋਲੀਟੀਕਲ ਪਾਰਟੀਆਂ ਵੀ, ਅਸੀਂ ਡਿਬੇਟ ਕਰਨ ਨੂੰ ਤਿਆਰ ਆ ਵੀ ਤੁਸੀਂ ਵਿਕਾਸ ਤੇ ਇੱਕ ਵੇਟ ਲਾਈ ਹੋਵੇ ਤੇ ਅਸੀਂ ਕਿੰਨਾ ਕੀਤਾ ਹੋਵੇ।
ਅੱਜ ਬਾਰ ਐਸੋਸੀਏਸ਼ਨ ਵੱਲੋਂ, ਬਾਰ ਕੌਂਸਲ ਵੱਲੋਂ ਕੁਝ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਜਿਹੜੇ ਅੱਠ ਪਿੰਡਾਂ ਦੇ ਲਈ ਸਾਡੇ ਤੋਂ ਰਿਪੋਰਟ ਮੰਗੀ ਗਈ ਸੀ ਵੀ ਉਹਨਾਂ ਨੂੰ ਜੇ ਮੋਹਾਲੀ ਦੇ ਵਿੱਚ ਐਡ ਕੀਤਾ ਜਾਂਦਾ, ਤਾਂ ਉਹਨਾਂ ਨੇ ਉਸ 'ਤੇ ਆਪਣਾ ਇਤਰਾਜ਼ ਜਤਾਇਆ ਕਿ ਉਹ ਪਿੰਡ ਐਡ ਨਾ ਕੀਤੇ ਜਾਣ। ਉਹਨਾਂ ਦਾ ਮੰਗ ਪੱਤਰ ਲੈ ਲਿਆ ਅਤੇ ਉਹਨੂੰ ਇਵੈਲੂਏਟ ਕਰਕੇ, ਉਹਨੂੰ ਐਗਜ਼ਾਮਿਨ ਕਰਕੇ ਅਸੀਂ ਜੋ ਵੀ ਉਹਦੇ 'ਤੇ ਕਾਰਵਾਈ ਬਣਦੀ ਹੈ, ਉਹਨੂੰ ਕਰਾਂਗੇ।
ਅੱਜ ਜਿਹੜਾ ਵਕੀਲ ਭਾਈਚਾਰਾ ਹੈ, ਉਹ ਇੱਕ ਮੰਗ ਪੱਤਰ ਦੇ ਕੇ ਗਿਆ ਵੀ ਜੇ ਸਾਡਾ ਇਹਦੇ ਨਾਲ ਤਾਂ ਸਾਡਾ ਕੰਮ ਅੱਧਾ ਰਹਿ ਜਾਊਗਾ ਅਤੇ ਵੀ ਇਹਨਾਂ ਨੂੰ ਰੋਕਿਆ ਜਾਵੇ। ਪਰ ਅਸੀਂ ਜਨਤਾ ਦੇ ਜਿਹੜੇ ਜਿਹੜੀ ਮੰਗ ਸੀਗੀ, ਉਹਦੇ ਆਧਾਰ 'ਤੇ ਅਸੀਂ ਚੱਲੇ ਹੋਏ ਸੀ। ਪਰ ਅੱਜ ਵਕੀਲ ਭਾਈਚਾਰੇ ਦੀ ਵੀ ਮੰਗ ਆਈ ਹੈ, ਇਹਨੂੰ ਵੀ ਅਸੀਂ ਅਣਦੇਖਾ ਨਹੀਂ ਕਰਾਂਗੇ, ਇਹਨੂੰ ਵੀ ਅਸੀਂ ਸੀ ਐਮ ਸਾਹਿਬ ਕੋਲ ਲੈ ਕੇ ਜਾਵਾਂਗੇ ਅਤੇ ਜੋ ਉਸ ਲੋਕਾਂ ਦੀ ਭਲਾਈ ਲਈ, ਜੋ ਵਕੀਲ ਭਾਈਚਾਰੇ ਦੀ ਭਲਾਈ ਭਲਾਈ ਲਈ ਜੋ ਬੈਟਰ ਹੋਏਗਾ, ਅਸੀਂ ਉਸ ਉਹ ਕੰਮ ਕਰਾਂਗੇ।
ਮੈਡਮ, ਜਿਸ ਤਰ੍ਹਾਂ ਅਕਸਰ ਦੇਖਿਆ ਜਾਂਦਾ ਕਿ ਹਲਕਾ ਵਿਧਾਇਕ ਆਪਣਾ ਹਲਕਾ ਵਧਾਉਣ ਦੀ ਗੱਲ ਕਰਦਾ ਹੈ, ਇੱਥੇ ਤਾਂ ਅੱਠ ਪਿੰਡ ਘੱਟ ਰਹੇ ਮੈਡਮ, ਇਸ ਚੀਜ਼ ਨੂੰ ਕਿੱਦਾਂ ਦੇਖਦੇ?
ਨਹੀਂ, ਅਸੀਂ ਹਲਕੇ ਵਧਾਉਣ ਦੀ ਗੱਲ ਨਹੀਂ ਹੁੰਦੀ ਇਕੱਲੀ, ਸਾਨੂੰ ਚਾਹੀਦੇ ਪਿੰਡਾਂ ਦੀ ਡਿਵੈਲਪਮੈਂਟ, ਲੋਕਾਂ ਦੀ ਸਹੂਲਤ। ਜੇ ਅਸੀਂ ਮੈਂ ਕਹਾਂ ਵੀ ਮੇਰਾ ਏਰੀਆ ਹੋਰ ਵੱਧ ਜੇ, ਡੇਰਾਬੱਸੀ ਵੀ ਮੇਰੇ 'ਚ ਆ ਜੇ, ਪਰ ਅਸੀਂ ਲੋਕਾਂ ਨੂੰ ਪੂਰੀਆਂ ਸਹੂਲਤਾਂ ਨਾ ਦੇ ਸਕੀਏ, ਲੋਕ ਪਰੇਸ਼ਾਨ ਹੋਣ, ਤਾਂ ਉਹ ਹਲਕਾ ਅਸੀਂ ਵਧਾ ਕੇ ਕੀ ਕਰਨਾ? ਸਾਨੂੰ ਅਸੀਂ ਦੇਖਣੀ ਹੈ ਲੋਕਾਂ ਦੀਆਂ ਸਹੂਲਤਾਂ, ਜਿਹਦੇ ਨਾਲ ਲੋਕ ਪਰੇਸ਼ਾਨ ਨਾ ਹੋਣ। ਕੁਛ ਲੋਕ, ਜਿਵੇਂ ਮੈਂ ਕਹਿੰਦੀ ਹਾਂ, ਜਿਹੜੇ ਪੜ੍ਹੇ ਲਿਖੇ ਉਹਨਾਂ ਨੂੰ ਤਾਂ ਪਤਾ ਹੈ ਜੀ ਸਾਡਾ ਕਿਹੜਾ ਕੰਮ ਪਟਿਆਲੇ ਹੋਣਾ, ਕਿਹੜਾ ਮੋਹਾਲੀ ਹੋਣਾ। ਮੈਂ ਬਹੁਤ ਦੇਖਦੀ ਹਾਂ ਵਿਚਾਰੇ ਅਣਜਾਣ ਲੋਕ, ਜਿਹੜੇ ਸ਼ਰੀ ਸਿੰਪਲ ਲੋਕ ਨੇ, ਉਹ ਕੰਮ ਹੁੰਦਾ ਮੋਹਾਲੀ ਚਲੇ ਜਾਂਦੇ ਨੇ, ਪਟਿਆਲੇ ਫਿਰ ਪਰੇਸ਼ਾਨ ਹੋ ਕੇ, ਖੱਜਲ ਖੁਆਰ ਹੋ ਕੇ ਸਾਡੇ ਕੋਲ ਆਉਂਦੇ ਆ। ਉਹਨਾਂ ਮੰਗਾਂ ਨੂੰ ਦੇਖਦੇ ਉਹਨਾਂ ਨੇ, ਮਾਨ ਸਾਹਿਬ ਵੀ ਜਦੋਂ ਬਨੂੜ ਪ੍ਰਚਾਰ ਕਰਨ ਆਏ ਸੀ, ਉਹਨਾਂ ਨੇ ਇਹੀ ਮੰਗ ਕੀਤੀ ਸੀ ਕਿ ਸਾਡੇ ਪਿੰਡਾਂ ਨੂੰ ਮੋਹਾਲੀ ਵਿੱਚ ਉੱਧਰ ਪਾਇਆ ਜਾਵੇ। ਪਰ ਅੱਜ ਵਕੀਲ ਭਾਈਚਾਰੇ ਨੇ ਵੀ ਜੋ ਮੰਗ ਪੱਤਰ ਦਿੱਤਾ, ਇਹਨੂੰ ਵੀ ਧਿਆਨ ਵਿੱਚ ਰੱਖਦੇ ਹੋਏ ਇਸ 'ਤੇ ਵਿਚਾਰ ਕੀਤਾ ਜਾਊਗਾ ਵੀ।